200-250 ਕਰੋੜ ਦਾ ਨੁਕਸਾਨ ਹੋਇਆ। ਉੱਥੇ ਕੋਈ ਆਏ ਨਾ, 50-50 ਲੱਖ ਦਾ ਕਿੱਲਾ ਸੀ ਇਹਨਾਂ ਦਾ। ਇੱਥੇ ਡੀਸੀ ਵਾਅਦਾ ਕਰਕੇ ਜਾਏ ਵੀ ਜਿੰਨੀ ਜ਼ਮੀਨ ਰੁੜ੍ਹੀ ਆ, ਮੈਂ ਇੰਨਾ ਮੁਆਵਜ਼ਾ ਵੱਖਰਾ ਦੇਣਾ।
ਇਹਨਾਂ ਦੀ ਵਜ੍ਹਾ ਨਾਲ ਨਾ, ਡੀਸੀ ਸਾਹਿਬ ਦੀ ਵਜ੍ਹਾ ਨਾਲ ਤੇ ਅਸੀਂ ਅੱਜ ਰੋਡ ਦੇ ਉੱਤੇ ਆ ਗਏ ਆ। ਅਸੀਂ ਕਿੱਥੇ ਜਾਵਾਂਗੇ, ਕਿੱਥੇ ਅਸੀਂ ਬੱਚੇ ਪਾਲਾਂਗੇ?
ਕੋਈ ਬੰਦਾ ਇੱਥੇ ਲੀਡਰ ਨਹੀਂ ਆਇਆ। ਐਮਐਲਏ ਨੂੰ ਮੈਂ ਖੁਦ ਜਾ ਕੇ ਆਖਿਆ, ਮੈਂ ਕਿਹਾ ਕੀ ਦੇਣਾ ਇਹਨਾਂ ਨੂੰ? ਤੁਹਾਡੇ ਕੋਲ ਐਮਰਜੈਂਸੀ ਫੰਡ ਆ, ਝੂਠ ਮਾਰ ਛੱਡਣ, ਜਿੰਨਾ ਮਰਜ਼ੀ ਮਾਰ ਛੱਡਣ। ਇਹਨਾਂ ਕੋਲ ਐਮਰਜੈਂਸੀ ਫੰਡ ਡੀਸੀ ਕੋਲ ਹੁੰਦਾ, ਕਿਸੇ ਤੁਸੀਂ ਵਾਸਤੇ, ਕਿਸੇ ਦਰਿਆ ਵਾਸਤੇ ਕਿਉਂ ਨਹੀਂ ਲਾਇਆ?
ਦੱਸੋ ਵੀ ਅਸੀਂ ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰਾਂਗੇ? ਤੁਸੀਂ ਆਖਿਆ ਵੀ ਇੱਥੋਂ ਦੀ ਰਾਹ ਨਹੀਂ ਮਿਲੇਗਾ, ਸਾਡੇ ਗੰਨਿਆਂ ਦੇ ਵਿੱਚੋਂ ਦੀ ਲਿਆਓ ਰਾਹ, ਅਸੀਂ ਦਿਆਂਗੇ ਰਾਹ, ਸਾਨੂੰ ਕੋਈ ਗੰਨੇ ਦੀ ਪਰਵਾਹ ਨਹੀਂ।
ਇਹ ਜ਼ਮੀਨਾਂ ਅੱਡ ਲੈ ਗਿਆ, ਫਸਲਾਂ ਲੱਖ ਲੱਖ, 2-2 ਲੱਖ ਦਾ ਕਮਾਦ ਹੋਊਗਾ ਤੁਹਾਡਾ, ਉਹ ਵੀ ਲੈ ਗਿਆ।
ਲੈ ਗਿਆ, ਕੁਛ ਨਹੀਂ ਛੱਡਿਆ।
ਕੋਈ ਗੱਲ ਬਸ ਹੋ ਜਾਏਗਾ, ਤੁਹਾਡਾ ਪਾਣੀ ਲਹਿੰਦਾ ਤੇ ਹੋ ਜਾਏਗਾ, ਤੁਹਾਡਾ ਪਾਣੀ ਲਹਿੰਦਾ ਤੇ ਹੋ ਜਾਏਗਾ।
88 ਤੋਂ ਲੈ ਕੇ ਐਂ ਚੱਲੀ ਜਾਂਦਾ।
ਹਾਂਜੀ, ਐਂ ਹੀ ਚੱਲੀ ਜਾਂਦਾ। ਸਿਰਫ ਅਕਾਲੀ ਪਾਰਟੀ ਨੇ ਆਹ ਸਪਰ ਬੱਧੇ ਨੇ ਆਹ ਜਿਹੜੇ ਨੇ। ਹੋਰ ਕਿਸੇ ਪਾਰਟੀ ਨੇ ਨਹੀਂ ਬੱਧੇ, ਨਾ ਸਾਡੀ ਗੱਲ ਹੀ ਕਿਸੇ ਸੁਣੀ ਹੈ।
ਕਿ ਕਿਸੇ ਅਫਸਰ ਨੇ ਗੇੜਾ ਮਾਰਿਆ, ਕਿਸੇ ਐਮਐਲਏ ਨੇ ਗੇੜਾ ਮਾਰਿਆ?
ਨਾ, ਨਾ, ਐਮਐਲਏ ਸਾਹਿਬ ਆਏ ਆ 10 ਦਿਨ ਪਹਿਲਾਂ, ਉਹ ਆਏ ਤੇ ਕਹਿੰਦੇ ਜੀ ਪਰਸੋਂ ਕੰਮ ਸ਼ੁਰੂ ਕਰਾ ਦਿੰਦੇ। 10 ਦਿਨ ਪਹਿਲਾਂ ਆਏ ਨੇ, ਕੀ ਕੰਮ ਸ਼ੁਰੂ ਹੋਇਆ ਤੁਹਾਡੇ ਸਾਹਮਣੇ ਵੇਖ ਲਓ।
ਉਹ ਕਹਿੰਦੇ ਕਿ 20,000 ਕਿੱਲੇ ਦਾ ਦੇਣਾ ਤੇ 20,000 ਤਾਂ ਮੈਨੂੰ ਲੱਗਦਾ ਇੱਥੇ ਗੇੜੇ ਮਾਰਨ ਤੇ ਲੰਘ ਜਾਣਾ।
20,000 ਆ?
ਪੈਲੀ ਨਹੀਂ ਲੱਭਣੀ 20,000 ਚ ਤਾਂ।
20,000 ਨਾਲ ਕੀ ਬਣੇਗਾ? ਜਿਹੜੀ ਜ਼ਮੀਨ ਹੀ ਰੁੜ੍ਹ ਗਈ, ਜਿਹੜੀ ਫਸਲ 50 ਲੱਖ ਦੀ ਜ਼ਮੀਨ ਰੁੜ੍ਹ ਗਈ। ਮੈਂ ਸ਼ਰਤ ਨਾਲ ਨਾ ਬਸ ਗਰਦੌਰ ਇੱਥੇ ਆ ਜਾ, ਜੇ ਨਾ 250-250 ਕਰੋੜ ਦਾ ਨੁਕਸਾਨ ਕੱਲੇ ਪਿੰਡ ਰਜੋਏ ਦਾ ਹੋਇਆ, ਕਿੱਥੇ ਉਹ ਲੋਕ ਜਾਣਗੇ? ਜਿਹਦੇ ਤੇ ਸਿਰ ਦੇ ਉੱਤੇ ਬੱਚੇ ਪੜ੍ਹਨੇ ਸੀ, ਕਿਸੇ ਰਿਸ਼ਤੇਦਾਰ ਨੂੰ ਮਿਲਣਾ ਸੀ, ਪੜ੍ਹਾਈ ਕਰਾਉਣੀ ਸੀ, ਇਹ ਵਿਚਾਰੇ ਨਾ ਦਿਹਾੜੀ ਜੋਗੇ ਰਹਿ ਗਏ ਤੇ ਨਾ ਕਿਸੇ ਸਰਕਾਰ ਨੇ ਸੁਣੀ ਨਹੀਂ। ਅੱਜ ਤੋਂ ਮੈਂ ਲਿਖਤੀ ਰੂਪ ਤੇ ਦਿੰਨਾ, ਅੱਜ ਤੱਕ ਇੱਥੇ ਕੋਈ ਨਹੀਂ ਆਇਆ। ਇਹਨਾਂ ਦੇ ਅੱਧੇ ਬੰਦੇ ਆ ਜਿਨ੍ਹਾਂ ਦੀ ਜ਼ਮੀਨ ਰੁੜ੍ਹੀ ਆ, ਤਕਰੀਬਨ ਅੱਧੇ ਬੰਦੇ ਤੋਂ ਜ਼ਿਆਦਾ ਜਿਨ੍ਹਾਂ ਦੇ ਬਾਲੇ ਪਏ ਨੇ, ਕੀ ਕਰਨਗੇ, ਕਿੱਥੋਂ ਖਾਣਗੇ?
ਉਹ ਸਭ ਕੁਝ ਵਿੱਚੇ ਚਲਾ ਗਿਆ, ਕਮਰੇ ਵੀ ਵਿੱਚੇ ਚਲੇ ਗਏ ਨੇ। ਤੇ ਮੰਨ ਲਓ ਉਹ 7, 7.5 ਕਿੱਲੇ ਪੈਲੀ ਜਿਹੜੀ ਹੈਗੀ, 5 ਦਿਨਾਂ ਦੇ ਵਿੱਚ ਹੀ ਮੁੱਕ ਗਈ।
ਜਿੱਥੇ ਹੜ੍ਹਾਂ ਦੀ ਮਾਰ ਪੂਰੇ ਪੰਜਾਬ ਦੇ ਵਿੱਚ ਆ, ਪਰ ਬਹੁਤ ਸਾਰਾ ਏਰੀਆ ਹੈ ਜਿਹੜਾ ਹਜੇ ਤੱਕ ਦਿਖਾਇਆ ਹੀ ਨਹੀਂ ਗਿਆ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਬਹਾਦਰਪੁਰ ਰਜੋਆ ਦੇ ਵਿੱਚ ਖੜ੍ਹੇ ਆ। ਸ਼੍ਰੀ ਹਰਗੋਬਿੰਦਪੁਰ ਦੀ ਜਿਹੜਾ ਹਲਕਾ ਪੈਂਦਾ ਹੈ, ਉਹਦਾ ਇੱਕ ਪਿੰਡ ਆ। ਕੱਲਾ ਉਸ ਪਿੰਡ ਦੇ ਵਿੱਚ ਨਹੀਂ ਖੜ੍ਹੇ ਗੇ, ਇੱਥੇ ਬਹੁਤ ਸਾਰੇ ਪਿੰਡ ਉਹ ਨੇ ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਵਸਦੇ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਨੁਕਸਾਨ ਜਿਹੜਾ ਹੈ ਉਹ ਪਾਣੀ ਨੇ ਕਰ ਦਿੱਤਾ ਤੇ ਕਿੰਨੀ ਕੁ ਜ਼ਮੀਨ ਵਹਾਂਦ ਵਾਲੀ ਇਹਨਾਂ ਦੀ ਪੱਕੀਆਂ ਜ਼ਮੀਨਾਂ ਜਿਹੜੀਆਂ ਉਹ ਰੋੜ੍ਹ ਕੇ ਦਰਿਆ ਲੈ ਗਿਆ। ਇਸ ਟਾਈਮ ਬਹਾਦਰਪੁਰ ਰਜੋਆ ਦੇ ਵਿੱਚ ਖੜ੍ਹੇ ਆ, ਇਹਦੋਂ ਪਿੱਛੇ ਸੀਗਾ ਸਾਰਾ ਕੁਝ। ਆਹ ਸਾਰਾ ਇਲਾਕਾ ਜਿੱਥੇ ਕਮਾਦ, ਝੋਨਾ ਜਾਂ ਇਹਨਾਂ ਦੀਆਂ ਹੋਰ ਚਰੀਆਂ ਵਰਗੀਆਂ ਫਸਲਾਂ ਜਿਹੜੀਆਂ ਉਹ ਰੋੜ੍ਹ ਰੋੜ੍ਹ ਕੇ ਦਰਿਆ ਆਪਦੇ ਕਬਜ਼ੇ ਦੇ ਵਿੱਚ ਕਰ ਗਿਆ। ਤੇ ਪਰਲੇ ਪਾਸੇ ਜਿਹੜਾ ਏਰੀਆ ਉਹ ਸਫੈਦੇ ਲੱਗੇ ਦਿਸਦੇ ਹੋਣਗੇ, ਉਹ ਸਾਰਾ ਜੰਗਲਾਤ ਦਾ ਏਰੀਆ। ਪਹਿਲਾਂ ਉੱਥੇ ਦਰਿਆ ਹੁੰਦਾ ਸੀ ਕਿਸੇ ਟਾਈਮ, ਹੌਲੀ ਹੌਲੀ ਉਰਾਂ ਨੂੰ ਆਉਂਦਾ ਗਿਆ, ਪਰ ਸਰਕਾਰ ਨੇ ਉੱਥੇ ਤਾਂ ਸਫੈਦੇ ਲਾ ਲਏ, ਪਰ ਇਹਨਾਂ ਦੀਆਂ ਮਾਲਕੀ ਜ਼ਮੀਨਾਂ ਦਾ ਕੋਈ ਹੱਲ ਕੱਢ ਕੇ ਨਹੀਂ ਦਿੱਤਾ। ਜਿਵੇਂ ਆਹ ਪੱਥਰਾਂ ਦੀ ਨੋਚ, ਇਦਾਂ ਦੀਆਂ ਤਰੀਕੇ ਦੇ ਨਾਲ ਜਿਹਨੂੰ ਪਾਣੀ ਨੂੰ ਠੱਲ੍ਹ ਪਾਈ ਜਾ ਸਕਦੀ, ਉਸ ਤਰੀਕੇ ਦਾ ਜਿਹੜਾ ਹੱਲ ਨਹੀਂ ਹੋਇਆਗਾ। ਸਾਰੇ ਪਿੰਡ ਵਾਸੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਆਹ ਜਿਹੜਾ ਪਾਣੀ ਨੁਕਸਾਨ ਕਰ ਰਿਹਾ, ਹਾਂਜੀ, ਕਿੰਨਾ ਕੁ ਹੋ ਗਿਆ?
ਇਹ ਘੱਟ ਤੋਂ ਘੱਟ ਵੀ ਬਹਾਦਰਪੁਰ ਰਜੋਏ ਦਾ, ਇਕੱਲੇ ਪਿੰਡ ਦਾ 200-250 ਕਰੋੜ ਦਾ ਨੁਕਸਾਨ ਹੋਇਆ, ਜਿਹੜਾ ਨਾ ਜਿਹਦੇ ਤੇ ਸਿਰ ਦੇ ਉੱਤੇ ਬੱਚੇ ਪੜ੍ਹਨੇ ਸੀ, ਕਿਸੇ ਰਿਸ਼ਤੇਦਾਰ ਨੂੰ ਮਿਲਣਾ ਸੀ, ਪੜ੍ਹਾਈ ਕਰਾਉਣੀ ਸੀ, ਇਹ ਵਿਚਾਰੇ ਨਾ ਦਿਹਾੜੀ ਜੋਗੇ ਰਹਿ ਗਏ ਤੇ ਨਾ ਕਿਸੇ ਸਰਕਾਰ ਨੇ ਸੁਣੀ ਨਹੀਂ। ਅੱਜ ਤੋਂ ਮੈਂ ਲਿਖਤੀ ਰੂਪ ਤੇ ਦਿੰਨਾ ਕਿ ਅੱਜ ਤੋਂ 2 ਸਾਲ ਅਗੇਤਰਾ ਅਸੀਂ ਡੀਸੀ ਕੋਲ ਜਾਂਦੇ ਰਹੇ, ਮੈਂ ਤੁਹਾਡੇ ਕੋਲ ਸਪੈਸ਼ਲ ਫੰਡ ਹੈ, ਐਮਰਜੈਂਸੀ ਫੰਡ ਆ, ਤੁਸੀਂ ਇੱਥੇ ਸਪਰ ਲਾਓ। ਇਹਨਾਂ ਕੋਈ ਨਹੀਂ ਸਾਡੀ ਸੁਣੀ।
ਸਪਰ ਮੀਨਜ਼ ਜਿਹੜਾ ਪਾਸੇ ਤੇ ਬੰਨ੍ਹ ਲਾ ਦਿੰਦੇ ਆ।
ਹਾਂ, ਆ ਜਿੱਦਾਂ ਲੱਗੇ ਨੇ।
ਪੱਥਰਾਂ ਦਾ।
ਹਾਂ। ਇਹਨਾਂ ਸਾਡੀ ਨਹੀਂ ਸੁਣੀ, ਅਸੀਂ ਲਿਖਤੀ ਰੂਪ ਤੇ ਦਿਆਂਗੇ। ਜਿਹੜਾ ਆਹਾਂ ਉਹਨਾਂ ਕੋਲ ਜਾਂਦੇ ਰਹੇ, ਕਿਸੇ ਨਹੀਂ ਸੁਣੀ। ਅੱਜ ਤੱਕ ਇੱਥੇ ਕੋਈ ਨਹੀਂ ਆਇਆ। ਤੁਹਾਡਾ ਧੰਨਵਾਦ ਜਿਹੜੇ ਤੁਸੀਂ ਅੱਜ ਇੱਥੇ ਆਏ ਹੋ।
ਨਹੀਂ ਬਾਪੂ, ਕੋਈ ਗੱਲ ਨਹੀਂ, ਫਰਜ਼ ਆ ਉਹ ਤਾਂ।
ਹਾਂ, ਤੇ ਇੱਧਰ ਕੋਈ ਨਹੀਂ ਆਇਆ। ਜਿਸ ਪਿੰਡ ਦਾ ਇੱਕ ਬਹਾਦਰਪੁਰ ਰਜੋਏ ਦਾ 200-250 ਕਰੋੜ ਦਾ ਨੁਕਸਾਨ ਹੋਇਆ ਹੋਏ, ਉੱਥੇ ਕੋਈ ਆਏ ਨਾ? ਡੀਸੀ ਕੋਲ ਸਪੈਸ਼ਲ ਫੰਡ ਹੈ, ਐਮਰਜੈਂਸੀ ਫੰਡ ਹੈ, ਧੁੱਸੀਆਂ ਲਈ, ਦਰਿਆਵਾਂ ਲਈ। ਇਹ ਕਿਉਂ ਨਹੀਂ ਪਤਾ? 2 ਸਾਲ ਮੈਂ ਲਿਖਤੀ ਦਾਂਗਾ, ਮੈਂ ਉਹਨਾਂ ਦੇ ਸਾਈਨ ਲਏ ਦੇ ਨੇ।
ਇਹੋ ਡੀਸੀ ਸਾਹਿਬ ਨੂੰ ਨਾ ਪਹਿਲਾਂ ਆਹ ਦਰਖਾਸਤਾਂ ਦਿੱਤੀਆਂ 24 ਚ। ਹਾਂ। ਹੈਂ? ਇਹਨਾਂ ਨੇ ਸਾਈਨ ਕੀਤੇ, 23 ਚ ਦਿੱਤੀਆਂ, 24 ਚ ਵੀ ਇਹਦੇ ਕੋਲ ਜਾਂਦੇ ਰਹੇ ਤੇ ਇਹਨਾਂ ਨੇ ਆਖਿਆ ਕੋਈ ਗੱਲ ਨਹੀਂ, ਬਣ ਜਾਏਗਾ, ਬਣ ਜਾਏਗਾ। ਨਾ ਇਹ ਆਏ ਤੇ ਨਾ ਸਾਡੀ ਇਹਨਾਂ ਸੁਣੀ। ਇਹਨਾਂ ਦੀ ਵਜ੍ਹਾ ਨਾਲ ਨਾ, ਡੀਸੀ ਸਾਹਿਬ ਦੀ ਵਜ੍ਹਾ ਨਾਲ ਤੇ ਅਸੀਂ ਅੱਜ ਰੋਡ ਦੇ ਉੱਤੇ ਆ ਗਏ ਆ। ਅੱਜ ਨਾ ਸਾਡੇ ਕੋਲ ਜ਼ਮੀਨ, ਨਾ ਜਾਇਦਾਦ, ਨਾ ਲੈਣਾ ਨਾ ਦੇਣਾ, ਨਾ ਸਾਡੇ ਕੋਲ ਅੱਜ ਕੋਈ ਰੁਜ਼ਗਾਰ ਹੈ। ਹੈਂ? ਅਸੀਂ ਕਿੱਥੇ ਜਾਵਾਂਗੇ, ਕਿੱਥੇ ਅਸੀਂ ਬੱਚੇ ਪਾਲਾਂਗੇ? ਹੈਂ? ਅੱਜ ਇਹਨਾਂ ਦਾ ਇਹ ਹਾਲ ਹੈ, ਇਹਨਾਂ ਨੇ ਅੱਜ ਸੁਣ ਕੇ ਫੇਰ ਤੁਰ ਜਾਣਾ, ਫੇਰ ਸਾਡੀ ਕਿਸੇ ਨੇ ਆਵਾਜ਼ ਨਹੀਂ ਪੁੱਛਣੀ। ਹਾਂਜੀ।
ਅੱਛਾ।
ਫੇਰ ਇਹਨਾਂ ਸਾਡੀ ਆਵਾਜ਼ ਨਹੀਂ ਪੁੱਛਣੀ। ਤੇ ਫੇਰ ਅਸੀਂ ਇਸ ਤਰ੍ਹਾਂ ਹੀ ਇਹਨਾਂ ਦੇ ਮਗਰ ਧੱਕੇ। ਅੱਜ ਆਹਾਂ ਇਹਨਾਂ ਨੂੰ ਇੱਥੇ ਖਿਲਾਰ ਕੇ ਪੁੱਛ ਲੈਣਾ ਵੀ ਜੇ ਤੁਸਾਂ ਇਹ ਕੰਮ ਕਰਨਾ ਤੇ ਦੱਸਿਓ, ਜੇ ਨਹੀਂ ਕਰਨਾ ਤੇ ਸਾਨੂੰ ਅੱਜ ਹੀ ਇੱਥੇ ਜਵਾਬ ਦੇ ਦਿਓ। ਹੈਂ, ਸਾਨੂੰ ਲਾਰੇ 'ਚ ਨਹੀਂ ਰੱਖਣਾ। ਡੀਸੀ ਸਾਹਿਬ ਨੂੰ ਅੱਜ ਆਹਾਂ ਪੁੱਛ ਲੈਣਾ ਵੀ ਜੇ ਤੁਸਾਂ ਕਰਨਾ ਤੇ ਠੀਕ ਹੈ, ਦੱਸੋ ਵੀ ਅਸੀਂ ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰਾਂਗੇ। ਹੈਂ, ਤੁਸੀਂ ਆਖਿਆ ਵੀ ਇੱਥੋਂ ਦੀ ਰਾਹ ਨਹੀਂ ਮਿਲੇਗਾ, ਆਹ ਸਾਡੇ ਗੰਨਿਆਂ ਦੇ ਵਿੱਚੋਂ ਦੀ ਲਿਆਓ ਰਾਹ, ਅਸੀਂ ਦਿਆਂਗੇ ਰਾਹ, ਸਾਨੂੰ ਕੋਈ ਗੰਨੇ ਦੀ ਪਰਵਾਹ ਨਹੀਂ। ਜਦੋਂ ਸਾਡੀ ਜਾਇਦਾਦ ਹੀ ਰੁੜ੍ਹ ਗਈ ਤੇ ਆਹ ਗੰਨੇ ਨੂੰ ਕੀ ਕਰਨਾ? ਜਦੋਂ ਸਾਡੀ ਜਾਇਦਾਦ ਹੀ ਰੁੜ੍ਹ ਗਈ, ਸਾਡੇ ਪੱਲੇ ਹੀ ਕੱਖ ਨਾ ਰਹਿ ਗਿਆ ਤੇ ਅਸੀਂ ਕੀ ਕਰਨਾ? ਇਹ ਅੱਜ ਕੋਈ ਰੁੜ੍ਹ ਜੇਗੀ, ਕੋਈ ਹੋਰ, ਜੇ ਅਸੀਂ ਨਾ ਕਣਕਾਂ ਬੀਜਣ ਜੋਗੇ, ਨਾ ਲੈਣਾ ਨਾ ਦੇਣਾ, ਨਾ ਕੋਈ ਗੱਲ ਨਾ ਬਾਤ। ਹੈਂ? ਜੇ ਜ਼ਮੀਨ ਹੋਏਗੀ ਤੇ ਗਾਂਹ ਕਣਕਾਂ ਬੀਜਾਂਗੇ।
ਇਹ ਤਾਂ ਮੈਨੂੰ ਲੱਗਦਾ ਬਾਪੂ 30-30, 40-40 ਫੁੱਟ ਥੱਲਿਓਂ ਪੱਟ ਕੇ ਲੈ ਗਿਆ ਹੋਣਾ।
ਬਿਲਕੁਲ, ਬਿਲਕੁਲ ਲੈ ਗਿਆ। ਆਹ ਜਿਹੜਾ ਸਪਾਰਾ ਨਾ ਕਿੰਨੀ ਦੂਰ ਤੱਕ ਸੀ ਆ, ਹੈਂ ਜੀ? ਆਹ ਜੱਟ ਦੀ ਪੈਲੀ ਹੈ, ਅੱਜ ਇਹਦੇ ਪੱਲੇ ਕੀ ਹੈ? ਇਹ ਰੜੇ ਹੋ ਕੇ ਬਹਿ ਗਿਆ। ਆਹ ਸਾਡੀ ਇੱਥੋਂ ਇਹਦੇ ਨਾਲ ਲੱਗਦੀ ਸੀ, ਆਹ ਵਿੱਚ ਸਾਡੀ 2 ਕਿੱਲੇ ਪੈਲੀ ਹੇਠਾਂ ਚਲੀ ਗਈ ਹੈ। ਇੱਥੋਂ 2 ਕਿੱਲੇ ਚਲੀ ਗਈ, ਵਿੱਚੋਂ ਆਹ ਲੈ ਗਿਆ ਪੌਣਾ ਕਿੱਲਾ, ਆਹ ਲੈ ਗਿਆ ਉਤਲੇ ਗੰਨੇ ਵਾਲਾ ਸਾਡਾ। ਹੈਂ?
ਜਿਹੜੀ ਪੱਕੀ ਫਸਲ ਜਿਹੜੀ ਹੁਣ ਪੈਸੇ ਵੱਟਣੇ ਸੀਗੇ, ਉਹ ਰੋੜ੍ਹ ਕੇ ਲੈ ਗਿਆ।
ਉਹ ਰੋੜ੍ਹ ਕੇ ਲੈ ਗਿਆ। ਆਹ ਆਪਣਾ ਬਲਕਾਰ ਸਿੰਘ, ਇਹ ਜੱਟ ਦੀ 5 ਕਿੱਲੇ ਪੈਲੀ ਚਲ ਗਈ। ਉਹ ਮੈਨੂੰ ਆਪ ਰੋਣ ਆਉਂਦਾ ਗਰੀਬ ਬੰਦੇ ਵੱਲ ਵੇਖ ਕੇ। ਆਹ ਇਹ ਬੈਠਾ, 5, 5.5 ਕਿੱਲੇ ਇਹਨਾਂ ਦੀ ਚਲੀ ਗਈ ਹੈ। ਹੋਰ ਇਹਨਾਂ ਦਾ ਕੋਈ ਰੁਜ਼ਗਾਰ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਅਸੀਂ ਇਸੇ ਪੈਲੀ ਦੇ ਸਿਰ ਤੇ ਸੀ, ਇਹੋ ਹੀ ਆਹ ਗੰਨਾ ਬੀਜਿਆ, ਇਹੋ ਗੰਨਾ ਸੁੱਟਣਾ ਸੀ, ਇਹਨੂੰ ਹੀ ਆਹ ਗਾਂਹ ਕਰਨਾ ਸੀ। ਅੱਜ ਸਾਡੇ ਪੱਲੇ ਕੁਝ ਵੀ ਨਹੀਂ ਰਹਿ ਗਿਆ।
ਤੁਹਾਡੀ 5.5 ਕਿੱਲੇ ਜ਼ਮੀਨ ਸੀਗੀ?
7 ਕਿੱਲੇ ਸੀ।
ਦੋਵਾਂ ਭਰਾ 7 ਕਿੱਲੇ ਪੈਲੀ ਆ।
ਅੱਛਾ, ਸਾਰੀ ਰੁੜ ਗਈ?
ਹਾਂ, ਸਾਰੀ ਰੁੜ ਗਈ।
ਦੋ ਮੋਟਰਾਂ ਵੀ ਸਰ।
ਦੋ ਮੋਟਰਾਂ ਸੀ।
ਦੋ ਮੋਟਰਾਂ ਰੁੜ ਗਈਆਂ।
ਤੇ ਦੋ ਮੋਟਰਾਂ ਰੁੜ ਗਈਆਂ ਨੇ।
ਇਹ ਰਜਿਸਟਰੀ ਵਾਲੀਆਂ ਜ਼ਮੀਨਾਂ ਤੁਹਾਡੀਆਂ?
ਹਾਂ, ਹਾਂ, ਪੱਕੀਆਂ ਜ਼ਮੀਨਾਂ।
ਸਾਡੀ।
ਅੱਛਾ।
ਰਜਿਸਟਰੀ ਵਾਲੀ ਪੈਲੀ, ਦੋ ਮੋਟਰਾਂ ਰੁੜ ਗਈਆਂ ਵਿੱਚ, ਵਿੱਚੇ ਰੁੜ ਗਈਆਂ। ਫਿਰ ਸਾਡੇ ਕੋਠੇ ਕਾਠੇ ਵਲੇ ਵਲੇ ਸਭ ਕੁਝ ਵਿੱਚੇ ਰੁੜ ਗਿਆ।
ਪੱਲੇ ਕੱਖ ਨਹੀਂ ਰਿਹਾ ਫਿਰ ਤਾਂ।
ਪਰ ਕੋਈ ਚੀਜ਼ ਨਹੀਂ ਵਿੱਚੋਂ ਨਿਕਲੀ ਤੇ। ਆਹ ਮਿੰਟੋ ਮਿੰਟ ਦਰਿਆ ਪਤਾ ਲੱਗਾ ਨੀ ਕਿਹੜੇ ਟਾਈਮ ਆ ਗਿਆ।
ਕਿੰਨੇ ਦਿਨਾਂ 'ਚ ਲੈ ਗਿਆ ਇਹ?
ਇਹ 5-7 ਦਿਨਾਂ 'ਚ ਲੈ ਗਿਆ ਇੰਨਾ ਕੰਮ ਤੇ।
ਅੱਛਾ ਜੀ।
ਪਾਣੀ ਚੜ੍ਹੇ ਜੀ ਸਰ। ਬਸ ਪਾਣੀ ਚੜ੍ਹਿਆ, ਇਹਦਾ ਉਦੋਂ ਪਤਾ ਲੱਗਾ ਜੋ ਬਸ ਢਹਿਣ ਡਿਆ ਸਭ ਕੁਝ। ਉਦੋਂ ਹੀ ਪਤਾ ਲੱਗਾ।
ਇਹ ਇਧਰੋਂ ਵਲ ਮਾਰੀ ਜਾਂਦਾ ਹਜੇ ਵੀ। ਰੋਜ਼ ਰੋਜ਼ ਕਿੰਨੀ ਜ਼ਮੀਨ ਢਾਹ ਕੇ ਲੈ ਜਾਂਦਾ?
ਅਜੇ ਵੀ ਢਾਹਣ ਡਈ ਦੀ ਆ, ਵੇਖੋ ਡਿੱਗਣ ਡਈ ਆ।
15-20, 15-20 ਕਰਮਾ ਅੱਧੇ ਘੰਟੇ ਬਾਅਦ ਲਾ ਜਾਂਦਾ ਉਹ।
ਅੱਛਾ, ਅੱਧੇ ਘੰਟੇ ਬਾਅਦ। ਇਹ ਖੜੇ ਖਲੋਤੇ ਆ, ਪਤਾ ਨਹੀਂ ਜਿੱਥੇ ਖੜੇ ਆ ਵੀ ਡਿੱਗ ਸਕਦਾ।
ਇਹਦਾ ਕੋਈ ਪਤਾ ਨਹੀਂ।
ਇਹਦਾ ਕੋਈ ਪਤਾ ਨਹੀਂ।
ਥੱਲੇ ਵੱਢ ਕੇ ਲੈ
ਅਸੀਂ ਖਲੋਤੇ ਆਂ, ਅਸੀਂ ਵੀ ਡਿੱਗ ਸਕਦੇ ਹਾਂ। ਇਹਦਾ ਪਤਾ ਨਹੀਂ ਵੀ ਇਹਨੇ ਕਿੱਧਰ ਨੂੰ ਮੂੰਹ ਤੋਂ ਮੋੜ ਦੇਣਾ, ਕਿੱਧਰ ਨੂੰ ਇਹਨੇ ਤੁਰ ਪੈਣਾ। ਉਹ ਸਾਰਾ ਗੰਨਾ ਸੀ, ਇੱਥੋਂ ਤੱਕ ਗੰਨਾ ਸੀ ਸਾਰਾ।
ਹਾਂਜੀ। ਸਿੱਧੀ ਜ਼ਮੀਨ ਸੀ ਪੂਰੀ?
ਹਾਂ, ਪੂਰੀ ਸਿੱਧੀ ਜ਼ਮੀਨ ਸੀ।
ਅੱਛਾ।
ਉਹ ਜਿੱਥੋਂ ਦਰਖਤ ਜਾ ਰਿਹਾ ਨਾ।
ਜਿਹੜੀ ਉਹ ਮਤਲਬ ਮਿੱਲ ਆ, ਕੋਈ ਸ਼ਰਾਬ ਮਿੱਲ ਆ ਨਾ ਸਾਹਮਣੇ, ਇਹ ਕਿਹੜੀ ਮਿੱਲ ਵੱਜਦੀ ਆ?
ਚੱਡਾ ਸ਼ੂਗਰ ਮਿੱਲ।
ਜਿਹਦਾ ਉਹ ਰੌਲਾ ਜਿਹਾ ਪਿਆ ਸੀਗਾ, ਉਹ ਮਿੱਲ ਨੂੰ ਸਿੱਧਾ ਸੀਗਾ। ਆ ਇੱਧਰਲਾ ਰਕਬਾ ਸਾਰਾ ਜਿਹੜਾ
ਸਾਰਾ ਵਗਦਾ ਸੀ, ਸਾਰਾ ਗੰਨਾ ਸੀ। ਇਹ ਰਕਬੇ ਸਾਰੇ 'ਚ ਗੰਨਾ ਸੀਗਾ।
ਇਹ ਪੱਕੀਆਂ ਜ਼ਮੀਨਾਂ।
ਹਾਂ, ਇਹ ਜਿਹੜਾ 200-250 ਕਿੱਲਾ ਗੰਨਾ, ਇਹ ਪੈਲੀ ਹੈ ਨਾ, ਇਹਦੇ 'ਚ ਸਾਰਾ ਗੰਨਾ ਸੀਗਾ 200-250 ਕਿੱਲੇ ਦੇ ਵਿੱਚ। ਹੈਂ, ਅੱਜ ਸਾਰਾ ਹੀ ਰੁੜ ਗਿਆ, ਕਿਸੇ ਪਾਸੇ ਨਹੀਂ ਰਹਿ ਗਿਆ।
ਇੱਥੇ ਘਰ ਵੀ ਹੈਗੇ ਆ?
ਘਰ ਪਿੱਛੇ।
ਮਤਲਬ ਨਾਲ ਹੀ ਘਰ ਆ ਗਏ।
ਆਹ ਘਰ ਆ ਗਿਆ ਲਾਗੇ, ਆਹ ਤੇ ਇਹਨਾਂ ਦਾ ਰੁੜ ਗਿਆ। ਇਹਨਾਂ ਦੀਆਂ ਮੋਟਰਾਂ ਹਨ ਇੱਥੇ ਦੋ, ਦੋਵਾਂ ਭਰਾਵਾਂ ਦੀਆਂ। ਉਹ ਰੁੜ ਗਈਆਂ ਵਿੱਚ ਹੀ, ਕੋਠਾ ਮਲਬਾ ਸਭ ਕੁਝ ਵਿੱਚ ਹੀ ਚਲਾ ਗਿਆ।
ਵਿੱਚੇ ਵਲੇ ਬੱਤੀ ਵਾਲੇ।
ਵਿੱਚੇ ਹੀ ਵਲੇ।
ਹਾਂਜੀ।
ਸਰ, ਬੱਤੀ ਵਾਲੇ ਵਲੇ ਵੀ ਵਿੱਚੇ ਚਲੇ ਗਏ ਨੇ। ਉਹ ਬੱਤੀ ਵਾਲਿਆਂ ਕੋਲ ਵੀ ਨਹੀਂ ਪੁੱਟੇ ਗਏ, ਨਾ ਸਾਡੇ ਕੋਲ ਪੁੱਟੇ ਗਏ ਨੇ। ਉਹ ਸਭ ਕੁਝ ਵਿੱਚੇ ਚਲਾ ਗਿਆ, ਕਮਰੇ ਵੀ ਵਿੱਚੇ ਚਲੇ ਗਏ ਨੇ। ਤੇ ਮੰਨ ਲਓ ਉਹ 7, 7.5 ਕਿੱਲੇ ਪੈਲੀ ਜਿਹੜੀ ਹੈਗੀ, 5 ਦਿਨਾਂ ਦੇ ਵਿੱਚ ਹੀ ਮੁੱਕ ਗਈ ਹੈ। ਅੱਛਾ। ਉਹਨਾਂ ਤੋਂ ਅੱਗੇ ਜਿਹੜੀ ਹੈਗੀ ਹਰਵੰਤ ਸਿੰਘ ਨੇ, ਉਹਨਾਂ ਦੀ ਹੀ 7 ਕਿੱਲੇ ਪੈਲੀ, ਉਹਨਾਂ ਤੋਂ ਅੱਗੇ ਇਹਨਾਂ ਦੀ ਹੈ। ਸਾਰਿਆਂ ਦੀ ਮੁੱਕ ਗਈ। ਮੰਨ ਲਓ 200-250 ਕਿੱਲਾ ਸਰ ਜਿਹੜਾ ਹੈਗਾ ਨਾ, ਉਹ ਸਾਰਾ ਹੀ ਖਤਮ ਹੋ ਗਿਆ ਬਸ ਐਸੇ ਬਾਰਿਸ਼ ਦੇ ਹਾੜ੍ਹਾਂ ਦੇ ਸੀਜ਼ਨ ਦੇ ਵਿੱਚ ਵਿੱਚ।
ਆ ਸਾਰਾ ਇੱਥੇ 5 ਕਿੱਲੇ ਪੈਲੀ ਮੇਰੀ ਆ, ਜਿੱਥੇ ਦਰਿਆ ਹੁਣ ਸੁੱਟ ਮਾਰ ਸਾਰਾ ਇਹ ਮੇਰੀ ਪੈਲੀ 'ਚ ਵਗਣ ਡਿਆ ਉਹ।
ਜਿੱਥੇ ਆ ਡਿੱਗਦਾ ਪਿਆ ਪਾਣੀ ਜਿੱਥੇ। ਅੱਛਾ।
ਹਾਂ, 5 ਕਿੱਲੇ ਪੈਲੀ ਇੱਥੇ।
ਇਹ ਦਰਿਆ ਦੀ ਆਪਦੀ ਜ਼ਮੀਨ ਕਿੱਥੇ ਆ?
ਹਾਂਜੀ, ਦਰਿਆ ਦੀ ਉਹ ਜਿੱਥੇ ਲੱਗਾ ਹੈ।
ਉਹ ਜੰਗਲਾਤ
ਉਹ ਇੱਥੋਂ ਕਿਲੋਮੀਟਰ ਦੂਰ?
ਹਾਂਜੀ, 1 ਕਿਲੋਮੀਟਰ ਦੂਰ।
ਕਿਲੋਮੀਟਰ ਹੌਲੀ ਹੌਲੀ ਹਟ ਕੇ ਆ ਗਿਆ।
ਹੌਲੀ ਹੌਲੀ ਇੱਧਰ ਆ ਗਿਆ।
ਇਹ ਕੀ 23 ਵਾਲੇ ਪਾਣੀ ਚ ਆਇਆ?
ਐਤਕਾਂ ਹੀ ਬਰਸਾਤਾਂ ਤੋਂ ਪਹਿਲਾਂ ਉੱਥੇ ਉਹ ਪਰਲੇ ਕੰਢੇ ਤੇ ਵਗਣ ਡਿਆ ਸੀ ਦਰਿਆ ਜੀ।
ਅੱਛਾ।
ਹੌਲੀ ਹੌਲੀ ਆ ਬਰਸਾਤਾਂ ਦੇ ਵਿੱਚ ਹੀ ਇੱਥੇ ਆ ਗਿਆ।
ਉਧਰ ਅੱਗੇ ਮੇਰੀ ਡਿੱਗ ਪਈ 3 ਕਿੱਲੇ।
3 ਕਿੱਲੇ ਤੁਹਾਡੀ ਡਿੱਗੀ ਆ?
ਆਹ ਝੋਨੇ ਵਾਲੀ। ਉਹ ਅਜੇ ਵੀ ਉੱਥੇ।
ਅੱਛਾ, ਜਿਹੜੀ ਉਹ ਚਰੀ ਵਾਲੀ ਆ ਉੱਥੋਂ?
ਹਾਂਜੀ, ਹਾਂਜੀ। ਜਿਹੜੀ ਕਮਾਦ ਹੀ ਆ।
ਕਮਾਦ, ਅੱਛਾ ਉਹ।
ਕਮਾਦ ਤੇ ਕਮਾਦ ਮੇਰੇ ਵਾਲਾ ਤੇ ਰੁੜ ਗਿਆ ਸਾਰਾ ਤੇ ਝੋਨਾ ਵੀ ਰੁੜਦਾ ਜਾਂਦਾ। 3 ਕਿੱਲੇ ਝੋਨਾ ਰੁੜ ਗਿਆ।
ਕੋਈ ਹੱਲ ਨਹੀਂ ਖਾਲਸਾ ਜੀ ਇੱਥੇ ਫਿਰ ਕੋਈ?
ਕੋਈ ਹੱਲ ਨਹੀਂ ਮਹਾਰਾਜ ਜੀ। ਆਹ ਜਿਹੜੇ ਕਹਿੰਦੇ ਨਾ 5 ਕਿੱਲੇ ਜਿਹਨਾਂ ਦੇ ਆਪਣੇ ਇੱਧਰ ਵਗਣ ਡਈ ਏ, ਦਰਿਆ ਦੇ ਵਗਣ ਡਿਆ ਉਹਨਾਂ ਦੀ ਜ਼ਮੀਨ 'ਚ, ਇਹਨਾਂ ਦਾ ਇਹ ਇੰਜਣ ਹੀ ਆ ਪਰਲੇ ਬੰਨੇ। ਇੰਨਾ ਮੌਕਾ ਨਹੀਂ ਮਿਲਿਆ ਵੀ ਇੰਜਣ ਚੁੱਕ ਕੇ ਇੱਧਰ ਕਰ ਲਈਏ। ਇੰਨੀ ਜ਼ਿਆਦਾ ਢਾਹ ਇੱਕਦਮ ਲੱਗੀ। ਇਹ ਜਿਹੜਾ ਉਜਾੜਾ ਸਾਡਾ, ਮਤਲਬ ਤੁਸੀਂ ਲਾ ਲਓ ਕਿ ਪਹਿਲਾਂ ਅਸੀਂ 47 ਦੇ ਵਿੱਚ ਉੱਜੜੇ ਉੱਧਰੋਂ। ਅੱਛਾ। ਤੇ ਇੱਧਰ ਆਏ ਬੁੱਢੇ ਸਾਡੇ ਬਜ਼ੁਰਗ ਦਾਦੇ।
ਅੱਛਾ, ਪਾਕਿਸਤਾਨ ਤੋਂ ਜਿਹੜੀ ਵੰਡ ਤੋਂ ਬਾਅਦ ਇੱਧਰ ਤਬਦੀਲ ਹੋਇਆ ਪਿੰਡ ਆ?
ਇੱਧਰ ਆਏ, ਹਾਂਜੀ। ਅੱਛਾ। ਸਾਰਾ ਰਜੋਆ ਪਿੰਡ ਜਿਹੜਾ ਵਾ ਉਹ ਪਾਕਿਸਤਾਨ ਤੋਂ ਆਇਆ। ਇੱਥੇ ਆਣ ਕੇ ਚਲੋ, ਉਹ ਸਾਡੇ ਬਜ਼ੁਰਗ ਦੱਸਦੇ ਨੇ ਵੀ ਬੇਲੇ ਪੁੱਟੇ, ਕਈ ਤਰ੍ਹਾਂ ਦੀਆਂ ਉਹਨਾਂ ਨੇ ਜਫਰ ਜਾਲੇ ਤੇ ਜ਼ਮੀਨਾਂ ਬਣਾਈਆਂ। ਤੇ ਫੇਰ ਮੁੜ ਕੇ ਜਿਹੜਾ ਵਾ 88 ਦਾ ਉਜਾੜਾ ਹੋ ਗਿਆ, 84 ਤੇ ਸਾਰੇ ਸਿੱਖ ਕੌਮ ਦਾ ਹੀ ਹੋਇਆ। 88 ਦਾ ਉਜਾੜਾ ਹੋਇਆ, ਹੜ੍ਹ ਦੇ ਨਾਲ ਕੀਤਾ ਗਿਆ, ਉਹ ਵੀ ਸਾਡਾ ਸਾਰਾ ਕੁਝ ਇਦਾਂ ਹੀ ਹੋਇਆ ਉਦੋਂ ਵੀ। ਉਦੋਂ ਇਹ ਸੀ ਵੀ ਇਹ ਜ਼ਮੀਨ ਬਚ ਗਈ। ਤੇ 88 ਤੋਂ ਬਾਅਦ ਦੇ ਵਿੱਚ ਜਿਹੜਾ ਵਾ ਸਮਾਂ ਚੱਲਿਆ 95, 96 ਤੱਕ, ਉਦੋਂ ਵੀ ਸਾਡੀਆਂ ਜਿਹੜੀਆਂ ਅਗਲੀਆਂ ਜ਼ਮੀਨਾਂ, ਜਿਹੜਾ ਜੰਗਲਾਤ ਵਾਲੀ ਸਾਈਡ ਹੈ, ਇਹ ਉਦੋਂ ਰੁੜ੍ਹੀ ਹੈ, ਇਹ ਉਦੋਂ ਵਗਦੀ ਸੀ ਸਾਰੀ 95, 96 ਦੇ ਵਿੱਚ। ਫੇਰ ਇਹਨਾਂ ਨੇ ਆਹ ਵਾਲੀਆਂ ਨੋਚਾਂ ਬੰਨ੍ਹੀਆਂ। ਮੇਨ ਮੁੱਦਾ ਉੱਠਦਾ ਵਾ 1 ਨੰਬਰ ਨੋਚ ਜਿਹੜਾ ਸਪਰ ਵਾ ਉਹਦਾ। ਅੱਛਾ। ਉਹ ਅਸੀਂ 23 ਦੇ ਪਹਿਲਾਂ ਵੀ ਉਹ ਵਹਿ ਰਿਹਾ ਸੀ, ਖਰਾਬ ਹੋ ਰਿਹਾ, ਜਿੱਦਾਂ ਹੁਣ ਆਹ ਹੋ ਰਿਹਾ, ਕਿਉਂਕਿ ਉੱਥੇ ਇਦਾਂ ਮਾਰੀ ਜਿੱਦਾਂ ਹੁਣ ਇੱਥੇ ਮਾਰ।
ਇਹ ਨੋਚ ਹੈ ਜਿੱਥੇ ਆਪਾਂ ਖੜੇ ਹਾਂ?
ਇਹ ਸਪਰ ਵਾ ਨੋਚ, ਹਾਂਜੀ। ਅੱਛਾ। ਉਹ ਉਹਦੇ ਉੱਤੇ ਉਦੋਂ ਮਾਰ ਵੱਜਦੀ ਸੀ ਜਿੱਦਾਂ ਹੁਣ ਇਹਦੇ ਉੱਤੇ ਵੱਜ ਰਹੀ ਹੈ। ਉਹ ਬਹਿੰਦਾ ਬਹਿੰਦਾ ਬਹਿ ਗਿਆ, ਉਹ ਤੋਂ ਨਹੀਂ ਕੰਮ ਚੱਲਿਆ ਤੇ ਉਹ ਫਿਰ ਜ਼ਮੀਨ ਜਿਹੜੀ ਹੈ ਰੁੜ੍ਹਨੀ ਸ਼ੁਰੂ ਹੋ ਗਈ ਆਪਣੀ ਇੱਧਰ। ਅੱਛਾ। ਤੇ ਉਦੋਂ ਤੋਂ ਅਸੀਂ ਡੀਸੀ ਸਾਹਿਬ ਕੋਲ ਜਾ ਰਹੇ ਹਾਂ, ਸਾਡੇ ਕੋਲ ਮੰਗ ਪੱਤਰ ਪਏ ਨੇ ਉਦੋਂ ਦੇ, ਸਾਈਨ ਹੋਏ ਡੀਸੀ ਸਾਹਿਬ ਦੇ। ਕਹਿ ਦਿੰਦੇ ਨੇ ਪਾਸ ਹੋ ਗਿਆ, ਪਾਸ ਹੋ ਗਿਆ, ਰਿਪੇਅਰ ਹੋ ਜਾਏਗੀ, ਮਗਰੋਂ ਕਹਿ ਦਿੰਦੇ ਸਾਡੇ ਕੋਲ ਫੰਡ ਹੈ ਨਹੀਂ। ਪਾਸ 2023 ਦਾ ਹੋਇਆ।
ਜ਼ਮੀਨ ਰੁੜ੍ਹ ਗਈ, ਕਿਸੇ ਅਫਸਰ ਨੇ ਗੇੜਾ ਮਾਰਿਆ, ਕਿਸੇ ਐਮਐਲਏ ਨੇ ਗੇੜਾ ਮਾਰਿਆ?
ਨਾ, ਨਾ, ਐਮਐਲਏ ਸਾਹਿਬ ਆਏ ਆ 10 ਦਿਨ ਪਹਿਲਾਂ, ਐਡਵੋਕੇਟ ਅਮਰਪਾਲ ਸਿੰਘ, ਉਹ ਆਏ ਤੇ ਕਹਿੰਦੇ ਜੀ ਪਰਸੋਂ ਕੰਮ ਸ਼ੁਰੂ ਕਰਾ ਦਿੰਦੇ ਆ। 10 ਦਿਨ ਪਹਿਲਾਂ ਆਏ ਨੇ, ਪਰਸੋਂ ਕੰਮ ਸ਼ੁਰੂ ਕਰਾ ਦਿੰਦੇ ਆ, ਤੇ ਕੀ ਕੰਮ ਸ਼ੁਰੂ ਹੋਇਆ ਤੁਹਾਡੇ ਸਾਹਮਣੇ ਵੇਖ ਲਓ। ਅਜੇ ਵੀ ਸਾਨੂੰ ਮੂਰਖ ਸਮਝਣ ਡਏ ਵੀ ਇਹ ਮੂਰਖ ਹੀ ਬੈਠੇ ਇੱਥੇ। ਇੱਥੇ ਆਣ ਕੇ ਤੇ ਸਾਨੂੰ ਉਹੀ ਵੀ ਲੋਲੀਪੌਪ ਦੇ ਤਾ, ਲਓ ਜੀ ਚੂਪੀ ਜਾਓ, ਉਹ ਕੰਮ ਚੱਲਣ ਡਿਆ ਵਾ ਇੱਥੇ। ਅਜੇ ਵੀ ਨਹੀਂ ਇਸ ਗੱਲ ਦੇ ਖਿਆਲ ਕਰਨ ਡਏ ਵੀ ਇਹ ਤੇ ਉਜਾੜਾ ਵਾ ਸਿੱਧਾ ਹੀ, ਪੂਰੇ ਪਿੰਡ ਦਾ ਉਜਾੜਾ ਵਾ। ਨਸਲਾਂ ਬਰਬਾਦ ਹੋਣੀਆਂ ਸਾਡੀਆਂ ਤੇ। ਪਰ ਇਹ ਚੀਜ਼
ਇਹ ਰੁਜ਼ਗਾਰ ਦਾ ਸਾਧਨ ਇਹ ਜ਼ਮੀਨਾਂ ਨੇ। ਤੇ ਬਾਪੂ, ਜ਼ਮੀਨਾਂ ਹਰ ਵਾਰ ਜੇ ਇਦਾਂ ਹੀ ਰੁੜ੍ਹ ਕੇ ਤੇ ਹੌਲੀ ਹੌਲੀ ਤਾਂ ਪਿੰਡ ਵੀ ਰੁੜ੍ਹ ਜਾਣਾ ਏ।
ਨਹੀਂ ਜੀ, ਜੇ ਨਾ ਨਾ ਬੱਧਾ, ਹਾਂ, ਇਹ ਦਰਿਆ ਢਾਹਿਓਂ ਸਿੱਧਾ ਬਾਬੇ ਮੰਝ ਨੂੰ ਵੱਜਣਾ। ਇਹਦੇ ਵਿੱਚ ਲੱਗ ਹੁਸ਼ਿਆਰਪੁਰ ਵੀ ਆ ਜਾਣਾ ਤੇ ਗੁਰਦਾਸਪੁਰ ਵੀ ਆ ਜਾਣਾ, ਨਾ ਉਹਨੂੰ ਲੰਘਣ ਲਈ ਥਾਂ ਤੇ ਨਾ ਕਿਸੇ ਨੂੰ। ਇਹ ਦਰਿਆ ਰੁਖ਼ ਕਰਦਾ ਜਾਂਦਾ, ਜੇ 100 ਫੁੱਟ ਅੱਗੇ ਹੋਰ ਚਲਾ ਗਿਆ ਨਾ, ਅੱਗੇ 10-10 ਫੁੱਟ ਨੀਵਾਂ ਵਹਿਣ।
ਅੱਗੇ ਨੀਵੀਂ।
ਅੱਛਾ। ਫੇਰ ਨਹੀਂ ਰੁਕ ਸਕਦਾ ਦਰਿਆ ਇਹਨਾਂ ਕੋਲ, ਜੇ ਰੁਕ ਜਾਣ।
ਜਿੱਥੋਂ ਆਪਾਂ ਲੰਘ ਕੇ ਆਏ ਆਂ।
ਅੱਛਾ, ਜੇ ਅੱਜ ਜਿੱਥੇ ਖੜੇ ਆ, ਇਹ ਉੱਚਾ ਏਰੀਆ ਹੈ।
ਇਹ ਉੱਚਾ, ਜੇ ਹਾਂ, ਆਹ ਜਿਹੜੀ ਨੁੱਕਰ ਜਾਣ ਡਈ ਆ ਨਾ।
ਇਹ ਤੋਂ ਅਗਲੇ ਪਾਸੇ ਨੀਵਾਂ ਹੈ।
ਹਾਂ। ਜੇ 100 ਫੁੱਟ ਅੱਗੇ ਚਲਾ ਗਿਆ, ਹਾਂ, ਤੇ ਦਰਿਆ ਕਿਸੇ ਕੋਲ ਨਹੀਂ ਰੁਕ ਸਕਦਾ, ਦਰਿਆ ਸਾਰਾ ਛੱਡ ਕੇ ਦਰਿਆ ਇੰਨਾ ਨੁਕਸਾਨ ਦੁਨੀਆ ਦਾ ਹੋਣ ਡਿਆ।
ਇੰਨਾ ਪਾਣੀ ਵਗਣਾ ਸ਼ੁਰੂ ਹੋ ਜਾਣਾ।
ਕੋਈ ਬੰਦਾ ਇੱਥੇ ਲੀਡਰ ਨਹੀਂ ਆਇਆ। ਐਮਐਲਏ ਨੂੰ ਮੈਂ ਖੁਦ ਜਾ ਕੇ ਆਖਿਆ, ਮੈਂ ਕਿਹਾ ਕੀ ਦੇਣਾ ਇਹਨਾਂ ਨੂੰ, ਕੀ ਕਰਨ ਡਿਆ? ਪਹਿਲੇ ਸੁੱਤਾ ਦਾ ਹੈ, ਤੁਹਾਡੇ ਕੋਲ ਐਮਰਜੈਂਸੀ ਫੰਡ ਆ, ਝੂਠ ਮਾਰ ਛੱਡਣ, ਜਿੰਨਾ ਮਰਜ਼ੀ ਮਾਰ ਛੱਡਣ। ਇਹਨਾਂ ਕੋਲ ਐਮਰਜੈਂਸੀ ਫੰਡ ਡੀਸੀ ਕੋਲ ਹੁੰਦਾ ਕਿ ਤੁਸੀਂ ਵਾਸਤੇ, ਕਿਸੇ ਦਰਿਆ ਵਾਸਤੇ ਕਿਉਂ ਨਹੀਂ ਲਾਇਆ? ਇੱਕ ਮਰਨ ਡਏ ਲੋਕੀ ਆ ਇੱਥੋਂ ਲਾ ਕੇ 200-250 ਕਰੋੜ ਦਾ ਬਹਾਦਰਪੁਰ ਰਜੋਏ ਦਾ ਕੱਲੇ ਪਿੰਡ ਦਾ ਨੁਕਸਾਨ ਹੋਇਆ। ਜੇ ਦਰਿਆ ਹੋ ਗਿਆ ਸਿੱਧਾ ਢਾਇਆ ਨਾ, ਤੇ ਸਮਝੋ ਕਈ ਪਿੰਡ ਹੀ ਚਲੇ ਜਾਣੇ ਨੇ, ਨਾ ਉਧਰ ਜੋਗੇ ਨਾ ਉਧਰ ਜੋਗੇ। ਇਹ ਕੀ ਨਾ ਇਹ ਦਿਹਾੜੀ ਕਰਨ ਜੋਗੇ, ਨਾ ਇਹ ਬੱਚਾ ਪੜ੍ਹਾਉਣ ਜੋਗੇ, ਨਾ ਇਹਨਾਂ ਦੀਆਂ ਪੱਕੀਆਂ ਜ਼ਮੀਨਾਂ ਗਈਆਂ ਜਿਹੜੇ 50-50 ਲੱਖ ਦਾ ਕਿੱਲਾ ਸੀ ਇਹਨਾਂ ਦਾ। ਤੇ ਦੱਸੋ ਕੀ ਸਰਕਾਰ ਨੇ ਦਿੱਤਾ? ਹੁਣ ਜੇ ਦੇਣਗੇ ਕਿੱਲੇ ਫੰਡ ਦਾ ਮੁਆਵਜ਼ਾ ਦੇਣਗੇ, ਜਿਹੜੀ ਪੈਲੀ ਰੁੜੀ ਆ ਉਹਦਾ ਕੀ ਦਿੰਦੇ ਨੇ? ਪੈਲੀ ਰੁੜੀ ਜਿਹਦੀ ਜੱਟ ਦੀ, ਇੱਕ ਜੱਟ ਦਾ ਕਿੱਲਾ 50 ਲੱਖ ਦਾ ਗਿਆ, ਉਹਨੂੰ ਕੀ ਦਿੰਦੇ ਨੇ? ਉਹਨਾਂ ਉਹ ਪਰਿਵਾਰ ਨੂੰ ਨੌਕਰੀਆਂ ਮਿਲਣ, ਆਪਣਾ ਰੋਟੀ ਤੇ ਕਮਾ ਕੇ ਬੱਚੇ ਤੇ ਪਾਲੇ।
ਸਹੀ ਆ।
ਕਿ ਦਰਿਆ ਹੀ ਸਿੱਧਾ ਕਰਨਾ ਨੇ ਢਾਹ ਨੂੰ ਬਾਬੇ ਮੰਝ ਨੂੰ। ਜੇ ਨਾ ਇਹਨਾਂ ਰੋਕਿਆ, ਰੋਕਦਾ ਹੈ ਨਹੀਂ ਹੈ।
ਉਹ ਕਹਿੰਦੇ ਕਿ 20,000 ਕਿੱਲੇ ਦਾ ਦੇਣਾ ਤੇ 20,000 ਤਾਂ ਮੈਨੂੰ ਲੱਗਦਾ ਇੱਥੇ ਗੇੜੇ ਮਾਰਨ ਤੇ ਲੰਘ ਜਾਣਾ।
ਕਿ 20,000 ਆ?
ਪੈਲੀ ਨਹੀਂ ਲੱਭਣੀ 20,000 ਚ ਤਾਂ।
ਆ ਤੇ 20,000 ਨਾਲ ਕੀ ਬਣੇਗਾ? ਜਿਹੜੀ ਜ਼ਮੀਨ ਹੀ ਰੁੜ ਗਈ, ਜਿਹੜੀ ਫਸਲ 50 ਲੱਖ ਦੀ ਜ਼ਮੀਨ ਰੁੜ ਗਈ। ਮੈਂ ਸ਼ਰਤ ਨਾਲ ਨਾ, ਪਰ ਗਰਦੌਰ ਇੱਥੇ ਆ ਜਾ, ਜੇ ਨਾ 200-250 ਕਰੋੜ ਦਾ ਨੁਕਸਾਨ ਕੱਲੇ ਪਿੰਡ ਰਜੋਏ ਦਾ ਹੋਇਆ, ਕਿੱਥੇ ਉਹ ਲੋਕ ਜਾਣਗੇ? ਕਿੱਥੇ ਉਹ
ਐਡਾ ਹੀ ਸਪਾਰਾ ਉੱਥੇ ਰਾਹ 'ਚ ਹੀ, ਉਹ ਤਾਂ ਸਾਹਮਣੇ।
ਇੱਕ ਮਿੰਟ, ਅੱਛਾ।
ਆਪਣੇ ਉਹ ਘਰ ਬਹਿ ਕੇ ਰੋਟੀ ਆਰਾਮ ਨਾਲ ਖਾਂਦੇ ਸੀ, ਕਿੱਥੇ ਉਹਨਾਂ ਨੂੰ ਰੋਡ ਤੇ ਜਾ ਕੇ ਆਵਦਾ ਹੱਥ ਕਰਕੇ ਹੁਣ ਮੰਗਣੀ ਪਈ ਆ। ਪੱਖਿਆਂ ਹੇਠਾਂ ਬਹਿ ਕੇ ਖਾਂਦੇ ਸੀ ਰੋਟੀ, ਖਾਂਦੇ ਗੁਜ਼ਾਰ ਕਮਾਉਂਦੇ ਸੀ, ਸਰਦਾਰ ਬਣੇ ਦੇ ਸੀ। ਅੱਜ ਉਹ ਭੀਖ ਮੰਗਣ ਤੋਂ, ਉਹ ਨਾ ਉਹ ਭੀਖ ਜੋਗੇ ਤੇ ਨਾ ਉਹ ਕਿਸੇ ਜੋਗੇ, ਸਿਰਫ ਕਸੂਰ ਆ ਸਾਰਾ ਸਰਕਾਰ ਦਾ। ਕਿਉਂ ਨਹੀਂ ਡੀਸੀ ਨੇ ਬੱਧੇ ਬੰਨ੍ਹ? ਡੀਸੀ ਕੋਲ ਫੰਡ ਨਹੀਂ? ਮੈਂ ਅੱਜ ਤੋਂ 20-15 ਸਾਲ ਪਹਿਲੇ 10 ਸਾਲ ਸਰਪੰਚੀ ਕੀਤੀ ਆ ਪੰਜਾਂ ਪੰਜਾਂ ਪਿੰਡਾਂ ਦੀ। ਇੱਥੇ ਇੱਕ ਡੀਸੀ ਕੁੜੀ ਆਈ, ਉਹਨੇ ਆਖਿਆ ਮੇਰੇ ਲਾਗੇ ਕੋਈ ਨਾ ਆਏ। ਉਹ ਆਉਂਦੀ, ਉਹ ਕਿਸੇ ਬੰਦਿਆਂ ਨੂੰ ਸਾਰਿਆਂ ਨੂੰ ਪਿੱਛੇ ਹਟਾ ਕੇ ਸਵੇਰ ਨੂੰ ਉਹਨੇ ਪਤਾ ਨਹੀਂ ਹਨੇਰੀ ਕਿੱਥੋਂ ਸਪਰਾਂ ਦੀ ਲਿਆਤੀ। ਇਹਨਾਂ ਦੇ ਕੰਨ ਤੋਂ ਜੂੰ ਨਹੀਂ ਸਰਕਦੀ। ਇਹ ਰੁੜ ਗਈ, ਇਹਨਾਂ ਨੂੰ ਕਿੱਥੇ ਘੱਲਦੇ ਹੋ? ਕਿਹੜੇ ਖੂਹ 'ਚ ਪਾਉਂਦੇ ਹੋ ਬਹਾਦਰਪੁਰ ਰਜੋਏ ਵਾਲਿਆਂ ਨੂੰ? ਦੱਸੋ ਨਾ। ਇੱਥੇ ਡੀਸੀ ਵਾਅਦਾ ਕਰਕੇ ਜਾਏ ਵੀ ਜਿੰਨੀ ਜ਼ਮੀਨ ਰੁੜੀ ਆ ਮੈਂ ਇੰਨਾ ਮੁਆਵਜ਼ਾ ਵੱਖਰਾ ਦੇਣਾ। ਉੱਥੇ ਵੀ ਮੈਂ ਬੋਲਣਾ ਡੀਸੀ ਸਾਹਿਬ ਦਾ ਵੀ ਵਾਅਦਾ ਕਰਕੇ ਜਾ, ਲਿਖਤੀ ਲੈਣਾ ਤੇਰੇ ਕੋਲ। ਕਿਉਂ ਨਹੀਂ ਆਇਆ ਕਿਸ ਤਰ੍ਹਾਂ? ਆ ਇੱਥੋਂ ਮਾਰੋ ਆ ਕਾਹੀ ਨੂੰ ਝਾਤੀ, ਆਹ ਵਲਾ ਜਾਂਦਾ, ਵਲਿਓਂ ਇਸ ਪਾਸੇ ਬੂਟੇ ਦਿਖਦੇ ਨੇ। ਆਹ ਸਾਰੀ ਬਹਾਦਰਪੁਰ ਰਜੋਏ ਦੀ ਜ਼ਮੀਨ ਹੈ।
ਪਰ ਇੱਕ ਗੱਲ ਹੈਗੀ ਆ ਬਾਪੂ, ਉਹ ਪਿਛਲੇ ਪਾਸੇ ਫੈਕਟਰੀ ਹੈ ਨਾ, ਮੈਨੂੰ ਨਹੀਂ ਪਤਾ ਵੀ ਉਹ ਕਿਸੇ ਸਰਕਾਰੀ ਦੀ ਹੈ, ਕਿਸੇ ਪ੍ਰਾਈਵੇਟ ਬੰਦੇ ਦੀ ਜਾਂ ਜਿਹਦੀ ਵੀ ਹੈ।
ਹਾਂ।
ਪਰ ਉਹਨੂੰ ਜਦੋਂ ਪਾਣੀ ਦੀ ਢਾਹ ਲੱਗ ਗਈ ਤੇ ਨਾਲ ਦੀ ਨਾਲ ਆਜੂ ਸਾਰਾ ਕੁਝ ਤਾਮਾ ਜਾਮਾ।
ਹਾਂ, ਆ ਜਾਏਗੀ।
ਫੇਰ ਸਾਰੇ ਆਉਣਗੇ।
ਓਏ, ਉਹ ਛੱਡ ਕੇ ਉਹਨੇ ਆਉਣਾ ਏ, ਦਰਿਆ ਹੀ ਬਾਬੇ ਮੰਝ ਨੂੰ ਹੋ ਚੱਲਿਆ ਲਾਗੋਂ ਢਾਹਿਆਂ ਦੇ ਨਾਲ ਨਾਲ। ਆਹ ਤੇ ਰਹਿ ਜਾਣਾ ਨਾ, ਜਿੱਦਾਂ ਸਮੁੰਦਰਾਂ ਦੇ ਵਿੱਚ ਰਹਿੰਦੇ ਨੇ, ਉਦਾਂ ਹੀ ਇਹ ਪਿੰਡ ਬਣ ਜਾਣੇ ਨੇ। ਨਾ ਉਧਰ ਜੋਗੇ, ਨਾ ਉਧਰ ਜੋਗੇ।
ਜਿੱਥੇ ਉਹ ਦਰਿਆ ਸੀਗਾ ਪਿਛਲੇ ਪਾਸੇ ਪਹਿਲਾਂ ਵਗਦਾ ਸੀਗਾ, ਹਾਂਜੀ। ਉੱਥੇ ਸਰਕਾਰ ਨੇ ਛਪੈਦੇ ਲਾ ਲਏ, ਉਹ ਤਾਂ ਕਹਿੰਦੇ ਵੀ ਸਾਡਾ ਉਹ ਕਹਿੰਦੇ ਸਾਡੀ ਮਾਲਕੀ ਆ।
ਉਹ ਲਾ ਲਏ, ਉਹਨਾਂ ਤੇ ਸਾਡੀ ਮਾਲਕੀ ਕਿੱਥੇ ਖੂਹ 'ਚ ਪਾਈ ਨੇ? ਕਿੱਥੇ ਜਾਣਗੇ ਲੋਕ? ਕਿੱਥੋਂ ਮੰਗਣਗੇ ਹੱਥ ਧਰ ਕੇ?
ਅੱਛਾ।
ਕੀ ਕਰਨਗੇ ਵਿਚਾਰੇ? ਕਿੱਥੋਂ ਘਰਾਂ ਚੋਂ ਬੱਚੇ ਪਾਲਣਗੇ? ਬੱਚਿਆਂ ਦਾ ਕੀ ਜ਼ਿੰਦਗੀ ਅੱਗੋਂ ਖਰਾਬ ਹੈ। ਕਿਸੇ ਰਿਸ਼ਤੇਦਾਰ ਨੂੰ ਮਿਲਣਾ, ਕਿਸੇ ਮਕਾਨ ਬਣਾਉਣਾ, ਕਿਸੇ ਨੇ ਕੁਝ ਕਰਨਾ। ਇਹਨਾਂ 'ਚ ਅੱਧੇ ਬੰਦੇ ਆ ਜਿਨ੍ਹਾਂ ਦੀ ਜ਼ਮੀਨ ਰੁੜੀ ਆ, ਤਕਰੀਬਨ ਅੱਧੇ ਬੰਦੇ ਤੋਂ ਜ਼ਿਆਦਾ ਜਿਨ੍ਹਾਂ ਦੇ ਬਾਲੇ ਪਏ ਨੇ। ਕੀ ਕਰਨਗੇ, ਕਿੱਥੋਂ ਖਾਣਗੇ ਤੂੰ?
ਪਸ਼ੂ ਡੰਗਰ ਤੇ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਤੇ ਗੁਜ਼ਾਰਾ ਨੇ ਤੇ ਪਰ ਸਾਰਾ ਕੁਝ ਰੁੜ ਗਿਆ ਤੇ ਹੁਣ ਤਾਂ
ਕੀ ਕਰਨ? ਮੈਂ ਤੁਹਾਨੂੰ ਆਖਿਆ ਵੀ ਇਹਨਾਂ ਨੂੰ ਇਹ ਮੰਗ ਵੀ ਨਹੀਂ ਸਕਦੇ, ਹੱਥ ਤੇ ਧਰ ਕੇ ਰੋਡਾਂ ਦੇ ਉੱਤੇ ਆ ਨਹੀਂ ਸਕਦੇ। ਕੀ ਹਾਲ ਹੈ ਇਹਨਾਂ ਲੋਕਾਂ ਦਾ? ਸਰਕਾਰ ਨੇ ਸੋਚਿਆ? ਕਿਉਂ ਨਹੀਂ ਸੋਚਿਆ?
ਜੇ ਸਰਕਾਰ ਚਾਹਵੇ ਤਾਂ ਇਹਦਾ ਹੱਲ ਤਾਂ ਮਿੰਟਾਂ ਸਕਿੰਟਾਂ
ਹੋ ਸਕਦਾ। ਜੇ ਨਹੀਂ ਮੰਨਦੀ ਸਰਕਾਰ ਤੇ ਇਹੋ ਹੀ ਬੰਦੇ ਜਾਣਗੇ ਹੁਣ ਭਗਤ ਮਾਨ ਨੂੰ ਲਿਆ ਕੇ ਇੱਥੇ ਲਿਆ ਕੇ ਖਿਲਾਰਨ ਵੀ ਦੱਸ ਸਾਨੂੰ ਮਾਰਨ ਡਿਆ।
ਉਹਦਾ ਹੈਲੀਕਾਪਟਰ ਗੇੜਾ ਮਾਰਨ ਨਹੀਂ ਆਇਆ?
ਹਾਂ, ਹੁਣ ਇੱਥੇ ਹੁਣ ਆਇਆ ਹੀ ਕੋਈ ਨਹੀਂ। ਆਹ ਪੱਤਰਕਾਰ ਤੁਸੀਂ ਪਹਿਲੇ ਆਏ ਹੋ। ਮੈਂ ਇਹਦੇ ਨਾਲ ਬਹਿਸ ਹੋਈ ਆ ਐਮਐਲਏ ਨਾਲ, ਬੜੀ ਦੋ ਵਾਰੀ ਤਗੜ ਹੋਈ ਆ। ਮੈਂ ਕੀ ਦੇਣਾ ਇਹਨਾਂ ਨੂੰ? ਨਹੀਂ, ਮੈਂ ਮਿੱਟੀ ਆ ਦੂਜਾ ਜ਼ਮੀਨ ਕੱਢ ਦਿਆਂਗਾ। ਮੈਂ ਕਿਹਾ ਮੇਰੀ ਵੀ ਇੱਥੇ 80 ਸਾਲ ਦੀ ਉਮਰ ਹੋ ਗਈ ਹੈ, ਜ਼ਮੀਨ ਨਹੀਂ ਨਿਕਲਦੀ ਹੁੰਦੀ। ਇਹ ਗੱਲਾਂ ਹੋ ਚੁੱਕੀਆਂ ਨੇ।
ਤੇ ਜ਼ਮੀਨ ਨਿਕਲਦੀ ਨਹੀਂ, ਵਾਪਸ ਨਹੀਂ ਆਉਂਦੀ ਬੰਦੇ ਕੋਲ?
ਵਾਪਸ ਕਿੱਥੋਂ ਹੋਣੀ, ਜੋ ਦਰਿਆ ਛੱਡੇਗਾ ਤਾਂ ਆਏਗਾ ਨਾ। ਜੋ ਸਪਾਰੀ ਨਹੀਂ, ਇਹ ਦਰਿਆ ਹੀ ਜੀ ਢਾਹ ਨੂੰ ਜਾਣਾ ਸਿੱਧਾ ਬਾਬੇ ਮੰਝ ਨੂੰ। ਜੇ ਨਾ ਬੱਧਾ ਇਹ ਨਾ ਹੋਣਾ, ਜੇ 100 ਫੁੱਟ ਅੱਗੇ ਚਲਾ ਗਿਆ ਤਾਂ ਦਰਿਆ ਸਿੱਧਾ ਬਾਬੇ ਮੰਝ ਨੂੰ। ਕੀ ਕਰੋਗੇ? ਕਿੱਧਰ ਜਾਣਗੇ ਲੋਕ? ਇਹਨਾਂ ਨੂੰ ਠੀਕ ਆ, 20,000 ਮੁਆਵਜ਼ਾ ਦੇ ਦੇਗਾ, ਪਰ ਜਿਹੜੀ ਇਹਨਾਂ ਦੀ ਜਾਇਦਾਦ 50-50 ਹਜ਼ਾਰ ਦਾ ਕਿੱਲਾ ਰੜਿਆ, ਉਹ ਕਿੱਧਰ ਗਿਆ?
50-50 ਲੱਖ ਦਾ।
ਆ 50-50 ਲੱਖ ਦਾ, ਉਹ ਕੌਣ ਦੇਗਾ?
ਐਮਪੀ ਕੌਣ ਆ ਬਾਪੂ ਤੁਹਾਡੇ?
ਹਾਂਜੀ?
ਐਮਪੀ ਕੌਣ ਆ?
ਰਾਜ ਕੁਮਾਰ ਚੱਬਾ।
ਰਾਜ ਕੁਮਾਰ ਚੱਬਾ।
ਚੱਬੇਵਾਲ।
ਆਇਆ ਉਹ?
ਕੋਈ ਨਹੀਂ ਆਇਆ।
ਉਹਨਾਂ ਕੋਲ ਪਹੁੰਚ ਕੀਤੀ,
ਉਹਨਾਂ ਕੋਲ ਮੰਗ ਪੱਤਰ ਦੇ ਕੇ ਆਏ ਨੇ ਜਾ ਕੇ ਉੱਥੇ। ਹਾਂ। ਤੇ ਉਹ ਵੀ ਬਸ ਉਹੀ ਗੱਲ ਵਾ ਕਿ ਕੋਈ ਗੱਲ ਨਹੀਂ, ਕਰ ਦਿੰਦੇ ਆ, ਕਰ ਦਿੰਦੇ ਆ। ਪੱਕਾ ਹੱਲ ਤੇ ਕੋਈ ਵੀ ਨਹੀਂ। ਜ਼ਮੀਨਾਂ ਤੇ ਮਹਾਰਾਜ ਜਦੋਂ ਰੁੜਨ ਡਈਆਂ ਨੇ, ਅੱਗੇ ਫੱਤਾ ਕੁੱਲਾ ਪਿੰਡ ਵਾ, ਸਾਰਾ ਪਿੰਡ ਵਾ, ਇੱਥੋਂ ਕੋਈ 5-10 ਕਿੱਲੇ ਹੀ।
ਆਹੋ, ਲੱਗ।
ਹਾਂਜੀ, ਇੰਨਾ ਕੁ ਹੀ ਆ। ਅੱਗੇ ਫੱਤਾ ਕੁੱਲਾ ਸ਼ੁਰੂ ਹੋ ਜਾਂਦਾ ਵਾ। ਤੇ ਉਹ ਅਗਲੇ ਬੰਨੇ ਨਾਲ ਹੀ ਜਿਹੜਾ ਟਾਂਡਾ ਸ੍ਰੀ ਹਰਗੋਬਿੰਦਪੁਰ ਪੁਲ ਵਾ, ਉਹ ਹਾਈਵੇ ਅਗਲੇ ਬੰਨੇ।
ਕਿੰਨੇ ਕਿਲੋਮੀਟਰ ਇੱਥੋਂ?
2, 1.5-2 ਕਿਲੋਮੀਟਰ, 3 ਹੋਊ ਵੱਧ ਤੋਂ ਵੱਧ। ਇੰਨਾ ਕੁ।
ਅੱਛਾ, ਜੇ ਢਾਹ ਲਾ ਗਈ ਤਾਂ ਫਿਰ ਪੁਲ ਪਾਲ ਵਿੱਚੇ ਜਾਣਗੇ।
ਗੱਲ ਇਹ ਆ ਵੀ ਢਾਹ ਤੇ ਰਹਿ ਗਈ ਸਿਰਫ ਇੱਥੋਂ 100 ਫੁੱਟ ਹੀ, 200 ਫੁੱਟ।
ਅੱਗੇ ਗਿਆ ਦਰਿਆ ਰੁਕਣਾ ਹੀ ਨਹੀਂ।
ਮੰਨ ਕੇ ਚੱਲੋ ਕਿ 1.5-2 ਕਿੱਲਾ ਸਿਰਫ। ਜਿੱਥੋਂ ਆਪਾਂ ਲੰਘ ਕੇ ਆਏ ਆ, ਕਿੰਨਾ ਨੀਵਾਂ ਥਾਂ ਤੁਸੀਂ ਵੇਖਿਆ ਜੇ ਪਾਣੀ ਖਲੋਤਾ। ਹਾਂ, ਹਾਂ। ਤੇ ਉਹਦੇ ਵਿੱਚ ਜਦੋਂ ਪਾਣੀ ਆ, ਦਰਿਆ ਦਾ ਲੇਵਲ ਆ ਉਹਦੇ, ਜਦੋਂ ਆਹ 2 ਕਿੱਲੇ ਰੁੜਦੇ ਨੇ ਤੇ ਦਰਿਆ ਸਿੱਧਾ ਹੋ ਜਾਣਾ, ਬਾਪੂ ਜੀ ਉਹੀ ਕਹਿਣ ਡੇ ਨੇ। ਫੇਰ ਇਹਨੂੰ ਰੋੜ੍ਹਨ ਦੀ ਲੋੜ ਥੋੜ੍ਹਾ ਪੈਣੀ ਹੈ। ਫੇਰ ਤੇ ਸਿੱਧਾ ਦਰਿਆ ਦਾ ਰਾਹ ਬਣਿਆ। ਉਹ ਸਿੱਧਾ ਉਸੇ ਜਾ ਕੇ ਮਾਰ ਵੱਜਣੀ ਹੈ ਭਾਈ ਮਾਨ ਸਾਹਿਬ ਦਾ ਜਿਹੜਾ ਗੁਰਦੁਆਰਾ ਉਹਦੇ ਲਾਗੇ।
ਇੱਕ ਸਾਜ਼ਿਸ਼ ਦੇ ਹਿੱਸੇ 'ਚ ਮਾਰਿਆ ਜਾ ਰਿਹਾ, ਸਰਕਾਰ ਦੀ ਨਲਾਇਕੀ ਕਰਕੇ ਮਾਰਿਆ ਜਾ ਨਲਾਇਕੀ, ਜਾਂ ਕੀ ਕਾਰਨ ਮੰਨਦੇ ਹੋ?
ਨਲਾਇਕੀ ਕਰਕੇ ਸਰਕਾਰ ਦੀ।
ਨਲਾਇਕੀ ਹੈ ਜੀ।
ਕਿਉਂ ਨਹੀਂ ਬੱਧੇ ਸਪਰ? ਜਦੋਂ 2 ਸਾਲ ਤੋਂ ਇਹ ਆਂਹਦੇ ਨੇ, ਸਾਡੇ ਕੋਲ ਲਿਖਤੀ ਰੂਪ ਹੈ, ਮੇਰੇ ਕੋਲ ਵੀ ਹੈਗਾ, ਐਪਲੀਕੇਸ਼ਨਾਂ ਦਿੱਤੀਆਂ, ਉਦੋਂ ਬੰਨ੍ਹਦੇ ਉੱਤੇ ਆਹ ਲੋ, ਆਹ ਪਿੰਡ ਦੇ ਜਿਹੜੇ ਰੁੜ ਗਏ, ਰੁੜ ਗਏ ਥੋੜ੍ਹੇ ਬਹੁਤੇ, ਬਾਕੀ ਤੇ ਬਚ ਜਾਂਦੇ।
ਹੁਣ ਤਾਂ ਮਰੇ ਦੇ ਮੂੰਹ 'ਚ ਘਿਓ ਪਾਉਣ ਦੀ ਗੱਲ ਆ।
ਉਹ ਵੀ ਨਹੀਂ।
ਇਹ ਵੀ ਇਹਨਾਂ ਦੀ ਹਿਰਸ ਨਹੀਂ ਆ। ਪੈਸਾ ਹੈ ਨਹੀਂ ਇਹਨਾਂ ਕੋਲ। ਡੀਸੀ ਸਾਹਿਬ ਕੋਲ ਫੰਡ ਸਪੈਸ਼ਲ ਹੁੰਦਾ। ਜੋ ਆਖਦੇ ਨੇ ਵੀ ਨਹੀਂ ਆ, ਮੁੱਕ ਗਿਆ, ਉਹ ਤੇ ਮੂੰਹ ਹਿਲਾਉਣਾ, ਜਿੱਦਾਂ ਮਰਜ਼ੀ ਹਿਲਾ ਦੇਣ। ਗਲਤ ਗੱਲ ਆ, ਦਰਿਆ ਸਿੱਧਾ ਜਾਣਾ ਜੇ ਬਾਬੇ ਮੰਝ ਦੇ।
ਇਹ ਜ਼ਮੀਨਾਂ ਅੱਡ ਲੈ ਗਿਆ ਤੇ ਫਸਲਾਂ ਲੱਖ ਲੱਖ, 2-2 ਲੱਖ ਦਾ ਕਮਾਦ ਹੋਊਗਾ ਤੁਹਾਡਾ, ਉਹ ਵੀ ਲੈ ਗਿਆ।
ਲੈ ਗਿਆ। ਕੁਛ ਨਹੀਂ ਛੱਡਿਆ।
ਖਰਚਾ ਉੱਤੇ ਕੀਤਾ।
ਖਰਚਾ ਛੱਡ ਕੇ ਕੁਝ ਵੀ ਛੱਡਿਆ ਹੀ ਕੁਝ ਨਹੀਂ, ਖਰਚਾ ਤਾਂ ਹੋ ਗਿਆ। ਤੇ ਚਲੋ ਜੇ ਫਸਲ ਮਰ ਜਾਂਦੀ ਕੋਈ ਗੱਲ ਨਹੀਂ, ਅੱਗੋਂ ਅਸੀਂ ਜੱਟ ਬੀਜ ਲੈਣਾ, ਜੱਟ ਦਾ ਦਲੇਰ ਹੁੰਦਾ ਜੱਟ, ਪਿਆਰ ਖਾਨੀ ਮੈਂ ਅੱਗੋਂ ਕਰ। ਜਦੋਂ ਜ਼ਮੀਨ ਨਹੀਂ ਰਹੀ ਤੇ ਕਰਾਂਗੇ ਕੀ?
ਜਦੋਂ ਬੜੀਆਂ ਸੰਸਥਾਵਾਂ ਕਹਿੰਦੀਆਂ ਕਿ ਪਿੰਡ ਗੋਦ ਲੈ ਲਏ, ਅਸੀਂ ਸਾਂਭ ਕੇ ਤੁਹਾਡੀਆਂ ਜ਼ਮੀਨਾਂ ਪੱਧਰੀਆਂ ਕਰਕੇ ਦੇਵਾਂਗੇ, ਇੱਥੇ ਆਇਆ ਕੋਈ ਤੁਹਾਡੇ ਕੋਲ?
ਇੱਥੇ ਦੇਖੋ, ਠੀਕ ਆ, ਉਹ ਆਂਹਦੇ ਜ਼ਮੀਨ ਆ, ਜਦੋਂ ਇੱਥੇ ਜ਼ਮੀਨ ਹੀ ਦਰਿਆ 'ਚ ਆ ਗਈ ਤੇ ਪੱਧਰੀ ਕੌਣ ਕਰੇਗਾ? ਜ਼ਮੀਨ ਹੋਏਗੀ ਤੇ ਪੱਧਰੀ ਕਰਨਗੇ ਨਾ। ਜ਼ਮੀਨ ਤੇ ਦਰਿਆ 10-10 ਫੁੱਟ ਥੱਲੇ, 20-20 ਫੁੱਟ।
ਪਰ ਇਹ ਤਾਂ ਸਰਕਾਰ ਕਰ ਸਕਦੀ, ਜੇ ਪਾਣੀ ਠੋਕਰ ਲਾਵੇ, ਹਾਂ, ਪਿੱਛੇ ਆਪਦੇ ਰੂਪ 'ਚ ਲੈ ਕੇ ਜਾਵੇ ਪਾਣੀ, ਫੇਰ ਕੰਮ ਚੱਲ ਸਕਦਾ।
ਚੱਲ ਸਕਦਾ।
ਨਹੀਂ ਤੇ ਨਹੀਂ।
ਨਾ। ਇਹ ਤੁਸੀਂ ਇੰਨੀ ਆ, ਇਹ ਗਾਂਹ ਜਾਣਾ, ਪਤਾ ਨਹੀਂ ਕੋਈ ਹਜ਼ਾਰਾਂ ਏਕੜ।
ਜਦੋਂ 88 ਵਾਲਾ ਪਾਣੀ ਆਇਆ, ਉਦੋਂ ਵੀ ਜ਼ਮੀਨ ਖਾਧੀ ਹੋਣੀ ਇਹਨੇ। ਖਾਧੀ। 23 'ਚ ਵੀ ਖਾ ਗਿਆ, 15-17 ਜਦੋਂ ਪਾਣੀ ਆਉਂਦਾ।
88 ਆ ਸਾਰੇ ਉਹ ਰੇਤ ਪੈ ਗਈ, ਰੇਤ ਨਾਲ ਪੱਧਰੀਆਂ ਕਰਕੇ ਝੋਨਾ।
ਐਰਕਾਂ ਦੇ ਅਲਖਾਂ ਹੀ ਲਾਹ ਤੀਆਂ ਨੇਗੇ।
ਅੱਛਾ।
ਉਹਨਾਂ ਨੇ।
ਹਾਂਜੀ ਬਾਪੂ, ਜਦੋਂ, ਇੱਕ ਮਿੰਟ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੇ ਮੈਂ ਫੜ ਲੈਣਾ, ਕੋਈ ਨਹੀਂ, ਛੱਡੋ। ਅੱਛਾ, ਬੋਲੋ।
ਅਸੀਂ 88 ਦੇ ਹੜ੍ਹ ਤੋਂ ਮਾਰੇ ਗਏ। ਹਾਂ। 88 ਦੇ ਹੜ੍ਹ 'ਚ ਸਾਡੀ 15 ਕਿੱਲੇ ਜ਼ਮੀਨ ਦਰਿਆ ਦੇ ਵਿੱਚ ਜੋ ਰਜਿਸਟਰੀ ਤੌਰ ਤੇ ਆ। ਤਿੰਨ ਭਰਾ 5-5 ਕਿੱਲੇ ਪੈਲੀ ਆਉਂਦੀ ਸੀ। 88 ਚੋਂ ਹੜ੍ਹ ਤੋਂ ਬਾਅਦ ਅਸੀਂ ਬੜਾ ਭੱਜੇ ਨੱਠੇ, ਕਿਸੇ ਨੇ ਸੁਣੀ ਨਹੀਂ। ਉਹ ਬੜਿੱਕੀ ਦੇਖੀ ਤੇ ਉਹ ਸੰਘਣੀ ਝੱਲ, ਉਹ ਸੰਘਣੀ ਝੱਲ, ਉਹ ਸਾਹਮਣੇ ਸੰਘਣੀ ਝੱਲ ਦਿਖਦੀ ਕਾਹੀ ਦੀ। ਹਾਂ। ਉਹ ਕਾਹੀ ਤੋਂ ਲੈ ਕੇ 90 ਕਿੱਲੇ ਹਰਦਿਆਲ ਸਿੰਘ ਬਸਰਾਵਾਂ ਵਾਲੇ ਦੀ ਪੈਲੀ ਗਾਂਹ ਏ। ਅੱਛਾ। ਉਹ ਰੁੜ੍ਹ ਗਈ 88 ਦੇ ਹੜ੍ਹ 'ਚ। 88 ਦੇ ਹੜ੍ਹ ਤੋਂ ਬਾਅਦ ਸਾਡੀਆਂ ਰੁੜ੍ਹੀਆਂ ਉਦੋਂ ਹੀ ਉਸੇ ਹੜ੍ਹ 'ਚ ਹੀ। ਉਹ ਜਿੱਥੋਂ ਬੜਿੱਕੀ ਲੱਭਦੀ ਏ ਰੇਤੇ ਦੀ, ਉਹ ਸਾਹਮਣੇ ਟੱਲੀ। ਸਾਹਮਣੇ ਉਹ ਦਰਖਤ ਲੱਭਦੇ ਟਿੱਬਾ ਜਿਹਾ, ਉੱਥੋਂ ਲੈ ਕੇ ਉਹ ਸਪਰ ਬੱਧਾ ਅਕਾਲੀਆਂ ਨੇ। ਫੇਰ ਸੰਨ ਮੇਰੇ ਖਿਆਲ 82-83 ਚ ਰੁੜ੍ਹੀ। ਤੇ ਫੇਰ ਜ਼ਮੀਨ ਕੁਝ ਨਿਕਲੀ। 8-7 ਕਿੱਲੇ ਸਾਡੀ ਨਿਕਲੀ 15 ਕਿੱਲਿਆਂ ਚੋਂ। ਅੱਛਾ। ਉਹ ਵਾਹੀ ਗਈ, 23 ਚ ਫੇਰ ਰੁੜ੍ਹ ਗਈ। ਕਿਸੇ ਨੇ ਗੱਲ ਨਹੀਂ ਸੁਣੀ। ਆਹ ਡੀਸੀ ਹੁਣ ਮੌਜੂਦਾ ਬਦਲ ਕੇ ਫੇਰ ਆਇਆ। ਇਹ ਡੀਸੀ ਦੇ ਕੋਲ ਅਸੀਂ ਬੜੀ ਵਾਰੀ ਗਏ ਆਂ। ਕੋਈ ਗੱਲ ਬਸ ਹੋ ਜਾਏਗਾ, ਤੁਹਾਡਾ ਪਾਣੀ ਲਹਿੰਦਾ ਤੇ ਹੋ ਜਾਏਗਾ, ਤੁਹਾਡਾ ਪਾਣੀ ਲਹਿੰਦਾ ਤੇ ਹੋ ਜਾਏਗਾ।
88 ਤੋਂ ਲੈ ਕੇ ਐਂ ਚੱਲੀ ਜਾਂਦਾ?
ਹਾਂਜੀ, ਐਂ ਹੀ ਚੱਲੀ ਜਾਂਦਾ। ਸਿਰਫ ਅਕਾਲੀ ਪਾਰਟੀ ਨੇ ਆਹ ਸਪਰ ਬੱਧੇ ਨੇ ਆਹ ਜਿਹੜੇ ਨੇ। ਹੋਰ ਕਿਸੇ ਪਾਰਟੀ ਨੇ ਨਹੀਂ ਬੱਧੇ, ਨਾ ਸਾਡੀ ਗੱਲ ਹੀ ਕਿਸੇ ਸੁਣੀ ਹੈ। ਤੇ ਉਦੋਂ ਦੇ ਅਸੀਂ ਧੱਕੇ ਖਾਣ ਡਏ ਆਂ, ਕਦੀ ਸੇਲਰਾਂ ਤੇ ਦਿਹਾੜੀ ਕਰ, ਕਦੀ ਕਿਤੇ ਕਰ, ਏਦਾਂ ਆਪਣਾ ਟੱਬਰ ਪਾਲਣ ਡਏ ਆਂ।
ਜ਼ਮੀਨਾਂ ਦੇ ਮਾਲਕਾਂ ਨੂੰ ਦਿਹਾੜੀਆਂ ਕਰਨੀਆਂ ਪੈ ਰਹੀਆਂ।
ਹਾਂਜੀ, ਹਾਂਜੀ। ਤੇ ਅਸੀਂ ਹੁਣ ਕਿੱਧਰ ਜਾਈਏ? ਇਹ ਡੀਸੀ ਵੀ ਇੱਕ ਗੱਲ ਨਹੀਂ ਸੁਣੀ। ਇੱਕ ਐਸਡੀਓ, ਉਹਨੇ ਆਖਿਆ ਵੀ ਅਸੀਂ ਮਨਰੇਗਾ ਦੇ ਪੈਸੇ ਲਾ ਦੇਣੇ ਆ। ਉਹ ਥੋੜ੍ਹੀ ਜਿਹੀ ਕੰਧ ਜਿਹੀ ਬਣਾ ਤੀ, ਉਹ ਕੰਧ ਨੇ ਸਾਡਾ ਇੰਨਾ ਨੁਕਸਾਨ ਕੀਤਾ ਵੀ ਉਹ ਇੱਧਰ ਨੂੰ ਆ ਗਏ, ਪਾਣੀ ਇੱਧਰ ਨੂੰ ਆ ਗਿਆ। ਅਸੀਂ ਆਖਿਆ ਤੁਸੀਂ ਸਪਰ ਬੰਨ੍ਹੋ।